ਬਠਿੰਡਾ ਦੇ ਡੱਬਵਾਲੀ ਰੋਡ ਤੇ ਸਥਿਤ ਗਣਪਤੀ ਕਲੋਨੀ ਦੇ ਵਿੱਚ ਇੱਕ ਨਾਮੀ ਜਿਮ ਦੇ ਵਿੱਚ ਟ੍ਰੇਨਰ ਦੀ ਨੌਕਰੀ ਕਰਦੇ ਇੱਕ ਵਿਅਕਤੀ ਦੇ ਵੱਲੋਂ ਅੱਜ ਸਵੇਰੇ ਜਿਮ ਦੀ ਉੱਪਰੀ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਤੁਰੰਤ ਇਲਾਜ ਦੇ ਲਈ ਪਹਿਲਾਂ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮੁੱਢਲੀ ਜਾਂਚ ਤੋਂ ਬਾਅਦ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਅਤੇ ਪੁਲਿਸ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਆਦਿ ਦਰਜ ਕਰਕੇ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਪੜਤਾਲ ਕੀਤੀ ਜਾ ਰਹੀ ਹੈ। ਡੀਐਸਪੀ ਸਿਟੀ ਵਨ ਦੇ ਵੱਲੋਂ ਪੱਤਰਕਾਰਾਂ ਨੂੰ ਦੱਸਿਆ ਗਿਆ ਕਿ ਨੌ ਵਜੇ ਦੇ ਕਰੀਬ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗਣਪਤੀ ਇਨਕਲੇਵ ਦੇ ਵਿੱਚ ਸਥਿਤ ਇੱਕ ਜਿਮ ਦੇ ਵਿੱਚ ਇੱਕ ਜਿਮ ਟ੍ਰੇਨਰ ਦੇ ਵੱਲੋਂ ਉੱਪਰੋਂ ਛਾਲ ਮਾਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਉਸ ਨੂੰ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਮੁੱਢਲੀ ਜਾਂਚ ਦੇ ਵਿੱਚ ਡੀਐਸਪੀ ਦਾ ਇਹ ਵੀ ਕਹਿਣਾ ਹੈ ਕਿ ਉਸ ਦੇ ਵਿਆਹ ਨੂੰ ਕਰੀਬ ਸੱਤ ਸਾਲ ਹੋਏ ਸੀ ਅਤੇ ਕੋਈ ਬੱਚਾ ਆਦਿ ਨਾ ਹੋਣ ਕਾਰਨ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਪਰ ਮੁੱਢਲੇ ਤੌਰ ਤੇ ਜਾਂਚ ਤੋਂ ਬਾਅਦ ਹੀ ਅਸਲ ਕਾਰਨਾਂ ਦਾ ਪਤਾ ਲੱਗੇਗਾ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ ਨੂੰ ਮੋਰਚਰੀ ਘਰ ਦੇ ਵਿੱਚ ਰਖਾਇਆ ਗਿਆ ਹੈ ਤੇ ਵਾਰਸਾਂ ਨੂੰ ਬੁਲਾ ਕੇ ਬਿਆਨ ਆਦਿ ਦਰਜ ਕਰਨ ਉਪਰੰਤ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਸੁਣਦੇ ਹਾਂ ਡੀਐਸਪੀ ਦੀ ਹੀ ਜ਼ੁਬਾਨੀ।
ਅ, ਸਾਨੂੰ ਜੀ ਸਵੇਰੇ ਨੌ ਕੁ ਵਜੇ ਸਾਡੀ ਸਾਡੇ ਪੀਸੀਆਰ ਕੰਟਰੋਲ ਰੂਮ ਬਠਿੰਡਾ ਤੋਂ ਸਾਨੂੰ ਇਤਲਾਹ ਮਿਲੀ ਸੀ ਕਿ ਗਣਪਤੀ ਜਿਹੜਾ ਇੱਥੇ ਇਨਕਲੇਵ ਹੈਗਾ, ਉਹਦੇ ਬਾਹਰ ਐਨਰਜੀ ਜਿਹੜਾ ਜਿੰਮ ਬਣਿਆ ਹੋਇਆ, ਉਹਦੇ ਅ, ਛੱਤ ਦੇ ਉੱਪਰੋਂ ਜਿਹੜਾ ਸੀ ਚੜ੍ਹ ਕੇ ਉੱਪਰੋਂ ਛਾਲ ਮਾਰੀ ਹੈ, ਜੋ ਉਸੇ ਜਿੰਮ ਦਾ ਟ੍ਰੇਨਰ ਲੜਕਾ ਸੀ ਜਿਸ ਦਾ ਨਾਮ ਨਵੀਨ ਕੁਮਾਰ ਹੈਗਾ, ਜੋ ਬੇਸਿਕਲੀ ਗੰਗਾ ਨਗਰ ਦਾ ਰਹਿਣ ਵਾਲਾ ਹੈ, ਜੋ ਕਰੀਬ ਚਾਰ ਸਾਲ ਤੋਂ ਜਿਹੜਾ ਹੈਗਾ ਇੱਥੇ ਸ਼ੀਸ਼ ਮਹਿਲ ਕਲੋਨੀ ਹੈਗੀ ਆ, ਉਹਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਜਿਹੜਾ ਰਹਿ ਰਿਹਾ ਆਪਦੀ ਵਾਈਫ ਦੇ ਨਾਲ। ਤੇ ਅਰਸਾ ਕਰੀਬ ਦੋ ਸਾਲ ਤੋਂ ਉਹ ਜਿਹੜਾ ਹੈਗਾ ਐਨਰਜੀ ਜਿਮ ਦੇ ਵਿੱਚ ਜੌਬ ਕਰ ਰਿਹਾ ਹੈਗਾ ਐਜ਼ ਏ ਟ੍ਰੇਨਰ। ਤੇ ਉਹਦੇ ਵਿਆਹ ਨੂੰ ਜਿਹੜੇ ਹੈ ਕਰੀਬ ਸੱਤ ਸਾਲ ਹੋਏ ਹੈਗੇ। ਉਹਦੀ ਜਿਹੜੀ ਛਾਲ ਮਾਰਨ ਤੋਂ ਬਾਅਦ ਉਹਦੀ ਜਿਹੜੀ ਸੀ ਅਸੀਂ ਲਿਆ ਕੇ ਉਹਨੂੰ ਇਲਾਜ ਦੇ ਲਈ ਇੱਥੇ ਸਿਵਲ ਹਸਪੀਟਲ ਬਠਿੰਡਾ ਐਡਮਿਟ ਕਰਾਇਆ, ਜਿੱਥੇ ਉਸਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਤੇ ਉਸ ਤੇ ਜਿਹੜੇ ਵਾਰਸ ਹੈਗੇ ਅਸੀਂ ਗੰਗਾ ਨਗਰ ਤੋਂ ਬੁਲਾਏ ਹੋਏ ਹੈਗੇ, ਉਹਨਾਂ ਦੇ ਵਾਰਸ ਜਿਹੜੇ ਪਹੁੰਚ ਰਹੇ ਆ। ਉਹਨਾਂ ਦੇ ਪਹੁੰਚਣ ਤੋਂ ਬਾਅਦ ਹੀ ਅਗਲੀ ਜਿਹੜੀ ਹੈ ਕਾਰਵਾਈ ਅਸੀਂ
ਮੁੱਢਲੀ ਜਾਂਚ ਕੋਈ ਕਾਰਨਾਂ ਦਾ ਪਤਾ ਲੱਗਾ ਸਰ, ਮੁੱਢਲੀ ਜਾਂਚ ਹੁਣ ਤੱਕ?
ਮੁੱਢਲੀ ਜਾਂਚ ਤੋਂ ਇਹ ਜਿਹੜੀ ਉਹਦੀ ਵਾਈਫ ਤੋਂ ਅ, ਪੁੱਛਗਿੱਛ ਕੀਤੀ ਗਈ, ਜਿਵੇਂ ਉਹਦੇ ਮੈਰਿਜ ਹੋਏ ਨੂੰ ਸੱਤ ਸਾਲ ਹੋ ਗਿਆ ਜਿਹੜੀ ਹੈਗਾ, ਉਹਦੇ ਕੋਈ ਬੱਚਾ ਜਿਹੜਾ ਪੈਦਾ ਨਹੀਂ ਹੋਇਆ। ਬੇਸ ਜਿਹੜਾ ਹੈਗਾ ਇਸ ਗੱਲ ਦਾ ਮੰਨ ਰਹੇ ਆ। ਬਾਕੀ ਜਦੋਂ ਹੁਣ ਫੈਮਿਲੀ ਆ ਕੇ ਜਿਸ ਤਰ੍ਹਾਂ ਦੇ ਕੋਈ ਸਟੇਟਮੈਂਟ ਰਿਕਾਰਡ ਕਰਾਏਗੀ, ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰ ਲਵਾਂਗੇ ਜੀ।